ਰੋਜ਼ ਆਪਾਂ ਮੁਜ਼ਾਹਰਾ ਕਰਦੇ ਆਂ, ਬਹੁਤ ਸਾਰੀਆਂ ਗੱਲਾਂ ਪਹਿਲਾਂ ਆਪਾਂ ਰੋਜ਼ ਕਰਦੇ ਆਂ ਵੀ ਕਿਤੇ ਵੇਸਲੇ ਨਾ ਹੋ ਜਗੇ। ਉਹ ਕਹਾਣੀਆਂ ਵੀ ਰੋਜ਼ ਪਾਉਨੇ ਆਪਾਂ ਵੀ ਉਹ ਸ਼ੇਰ ਆ ਗਿਆ, ਸ਼ੇਰ ਆ ਗਿਆ, ਉਹ ਨਾ ਹੋਵੇ। ਉਹ ਕਹਾਣੀ ਵੀ ਚਿਤਾਰਦੇ ਆਪਾਂ ਰੋਜ਼। ਭਾਈ ਨਿਤਨੇਮ ਦੋ ਬੰਦੇ ਕਰਦੇ ਸੀ, ਇੱਕ ਕਿਸੇ ਸਾਧ ਦੇ ਮਹਾਂਪੁਰਸ਼ ਦੇ ਡਲਾ ਮਾਰ ਕੇ ਆਉਂਦਾ ਹੁੰਦਾ ਸੀ, ਇੱਕ ਬੰਦਾ ਰੋਟੀ ਖਵਾ ਕੇ ਆਉਂਦਾ ਹੁੰਦਾ ਸੀ। ਰੋਟੀ ਖਵਾਉਣ ਵਾਲਾ ਵੇਸਲਾ ਹੋ ਗਿਆ ਤੇ ਡਲਾ ਮਾਰਨ ਵਾਲਾ ਜਿੱਤ ਗਿਆ, ਕਿਉਂਕਿ ਜਦੋਂ ਡਲਾ ਮਾਰਨ ਵਾਲਾ ਪਹਿਲ ਕਰ ਗਿਆ, ਜਦੋਂ ਰੋਟੀ ਵਾਲਾ ਗਿਆ, ਬਾਬਾ ਕਹਿੰਦਾ ਬਈ ਉਹ ਤਾਂ ਹੁਣ ਬਾਜੀ ਉਹ ਜਿੱਤ ਗਿਆ ਡਲੇ ਵਾਲਾ। ਇਹ ਗੱਲਾਂ ਤਾਂ ਚਿਤਾਰਦੇ ਆ, ਇਹ ਕਹਾਣੀਆਂ ਸਾਨੂੰ ਚੇਤਨ ਕਰਦੀਆਂ ਵੀ ਭਾਈ ਝੱਖੜ ਝੋਲਿਆਂ 'ਚ ਵੀ ਤੁਸੀਂ ਆਪਦਾ ਨਿਤਨੇਮ ਨਹੀਂ ਗਵਾਉਣਾ। ਬਾਬੇ ਫਰੀਦ ਨੇ ਗੁਰਬਾਣੀ ਦੇ ਵਿੱਚ ਲਿਖਿਆ, ਇੱਕ ਤਾਂ ਅੱਜ ਨਾ ਗੱਲ ਢੁੱਕਦੀ ਆ, ਉਹ ਮੇਰੇ ਯਾਦ ਆ ਗਈ। ਉਹਨੇ ਲਿਖਿਆ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋਂ, ਚੱਲਾਂ ਤਾਂ ਭਿੱਜੇ ਕੰਬਲੀ ਰਹਾਂ ਤਾਂ ਟੁੱਟੇ ਨੇਹੋਂ। ਕਹਿੰਦਾ ਹੁਣ ਕੰਬਲੀ ਭਿੱਜਦੀ ਆ, ਜੇ ਘਰੇ ਰਹਿਣਾ ਫੇਰ ਉਹ ਉਹਦੇ ਨਾਲ ਲਿਵ ਟੁੱਟ ਜੂਗੀ। ਕਹਿੰਦਾ ਫਰੀਦਾ ਭਿੱਜੋ ਸੀਜੋ ਕੰਬਲੀ ਅਲਹ ਵਰਸੇ ਮੇਹੋਂ, ਜਾਏ ਮਿਲਾਂ ਤੈਨ ਸੱਜਣਾ ਮੇਰਾ ਟੁੱਟੇ ਨਹੀਂ ਨੇਹੋਂ। ਐਂ ਵੀ ਤੁਸੀਂ ਉਹ ਨਿਤਨੇਮ ਨੂੰ ਨਿਭਾਇਆ, ਭਾਵੇਂ ਬਹੁਤ ਸਾਰੀਆਂ ਸਮੱਸਿਆਵਾਂ ਚਿੱਕੜ ਚੀਲੇ ਨੂੰ ਵੀ ਆਪਾਂ ਸਰ ਕੀਤਾ। ਤੇ ਜਿਹੜਾ ਗੀਤ ਪੇਸ਼ ਕਰਕੇ ਗਿਆ ਜੰਗੀਆਣਾ ਵੀ ਕੁੱਲੀਆਂ ਦੇ ਨਾਲ, ਕੁੱਲੀਆਂ ਨੇ ਉਹ ਮਹਿਲਾਂ ਦੇ ਨਾਲ ਖਹਿੰਦੇ ਰਹਿਣਾ। ਅੱਜ ਮੈਨੂੰ ਲੱਗਦਾ ਉਹ ਮਹਿਲਾਂ ਨਾਲ ਖਹਿ ਕੇ ਵੀ ਆਈਆਂ ਕੁੱਲੀਆਂ। ਸੋ ਇਸ ਕਰਕੇ ਇਸ ਘੋਲ ਨੇ ਅੱਗੇ ਵਧਦੇ ਜਾਣਾ ਹੈ, ਕਿਉਂਕਿ ਘੋਲ ਬਾਰੇ ਆਪਾਂ ਰੋਜ਼ ਤੁਹਾਡੇ ਨਾਲ ਆਪਣੇ ਬੁਲਾਰੇ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਿੰਦੇ ਆ। ਘੋਲ ਲੰਮਾ ਚੌੜਾ ਲਮਕਮਾ। ਐਸੇ ਮੁਜ਼ਾਹਰਾ ਲਹਿਰ ਦੀ ਜਿਹੜੀ ਪੈਪਸੂ ਮੁਜ਼ਾਹਰਾ ਲਹਿਰ ਦੀ ਇਤਿਹਾਸ ਹੈ, ਕਿਤਾਬ ਆ, ਬਹੁਤ ਲੰਮੀ ਚੌੜੀ ਹੈ। ਉਹ ਕਿਤਾਬ ਤੇ ਮੋਟੀ ਝਾਤ ਮਾਰਨ ਦੀ ਜਦੋਂ ਆਪਣੇ ਗਲ ਪੈ ਗਈ ਲੜਾਈ, ਯਤਨ ਕੀਤਾ ਹੈ, ਉਹਦੇ ਵਿੱਚ ਵੀ ਜਿਉਂਦ ਪਿੰਡ ਦਾ ਵਿਸ਼ੇਸ਼ ਜ਼ਿਕਰ ਹੈ ਵੀ ਭਾਈ ਜਿਉਂਦ ਪਿੰਡ ਦੇ ਲੋਕ ਤਾਂ ਪਹਿਲਾਂ ਤੋਂ ਬਾਗੀ ਹੈ। ਐਂ ਜੇ ਕਹਿਣਾ ਹੋਵੇ ਉਸ ਜਗੀਰੂ ਪ੍ਰਬੰਧ ਦੀਆਂ ਨਜ਼ਰਾਂ ਦੇ ਵਿੱਚ ਜਿਉਂਦ ਪਿੰਡ ਹੈਗਾ ਪੁਸ਼ਤਾਂ ਤੋਂ ਲੈ ਕੇ, ਤੇ ਜਿਉਂਦ ਪਿੰਡ ਵਾਲੇ ਵੀ ਫਿਰ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਉਵੇਂ ਉਹਨਾਂ ਦੀ ਅੱਖ ਦਾ ਰੋੜ ਬਣੇ ਹੋਏ ਆ, ਰੜਕ ਰਹੇ ਆ।
ਤੇ ਹਾਕਮ, ਉਹ ਜਗੀਰੂ ਪ੍ਰਬੰਧ ਤੇ ਉਹ ਉਹਨਾਂ ਦੇ ਰਖਵਾਲੇ ਪ੍ਰਸ਼ਾਸਨ ਵਗੈਰਾ, ਸਰਕਾਰ, ਉਹ ਸਾਰੇ ਅੰਦਰੋਂ ਅੰਦਰ ਹੀ ਦੰਦ ਪੀਹੀ ਜਾਂਦੇ ਐ, ਪਰ ਉਹਨਾਂ ਦੀਆਂ ਮਜਬੂਰੀਆਂ ਉਹਨਾਂ ਦੀ ਪੇਸ਼ ਨਹੀਂ ਜਾਣ ਦਿੰਦੀਆਂ। ਹਲੇ ਓਡੀ ਤਾਕਤ ਨਹੀਂ ਜਿੱਡੀ ਤਾਕਤ ਇਸ ਲੜਾਈ ਵਾਸਤੇ ਚਾਹੀਦੀ ਹੈ, ਕਿਉਂਕਿ ਹਜੇ ਵੀ ਸਾਡੇ ਵੀਰਾਂ ਦੇ, ਭੈਣਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਅਵੇਸਲਾਪਣ ਜਾਂ ਚੱਲ ਹੋਊ ਜਾਂ ਹੈਗੇ ਆ ਸਾਡੇ ਕੁਝ ਸੂਰਮੇ, ਇਹ ਗੱਲਾਂ ਘਰ ਕਰੀ ਬੈਠੀਆਂ ਐ। ਭੈਣੋ ਤੇ ਭਰਾਓ, ਜਿੰਨਾ ਚਿਰ ਇਹ ਗੱਲਾਂ ਦੂਰ ਨਹੀਂ ਕਰਦੇ, ਹਰੇਕ ਭੈਣ, ਹਰੇਕ ਵੀਰ, ਹਰੇਕ ਬੱਚਾ ਆਪਦੇ ਮਨ ਦੇ ਵਿੱਚ ਇਹ ਨਹੀਂ ਵਸਾਉਂਦਾ ਵੀ ਭਾਈ ਇਹ ਮੇਰਾ ਆਪਦਾ ਕੰਮ ਆ, ਮੇਰੀ ਆਪਦੀ ਜ਼ਿੰਮੇਵਾਰੀ ਬਣਦੀ ਹੈ, ਤੇ ਦੂਜਿਆਂ ਤੇ ਜ਼ਿੰਮੇਵਾਰੀ ਸਿੱਟ ਕੇ, ਠੀਕ ਹੈ, ਹੈਗੀਆਂ ਮਜਬੂਰੀਆਂ, ਹਜੇ ਉਹ ਆਪਣੇ ਉੱਤੋਂ ਦੀ ਹੈ, ਕਿਉਂਕਿ ਆਪਣੇ ਦਿਮਾਗਾਂ ਦੇ ਵਿੱਚ ਜਿਹੜਾ ਸਾਹਮਣੇ, ਜਿਵੇਂ ਮੈਂ ਜੋ ਠੇਠ ਪੰਜਾਬੀ ਵਾਲੀਆਂ ਗੱਲਾਂ ਕਰੂੰਗਾ, ਉਹ ਕਿਸੇ ਨੇ ਕਿਹਾ ਹੋਇਆ ਨਾ, ਆਪਣੇ ਘਸੁੰਨ ਨੇੜੇ ਕਿ ਰੱਬ ਨੇੜੇ? ਉਹ ਕਹਿੰਦਾ ਰੱਬ ਵਾਲਾ ਤਾਂ ਦੋ ਨੰਬਰ ਤੇ ਆ, ਘਸੁੰਨ ਵਾਲਾ ਤਾਂ ਉਹ ਖੜਾ ਹੈ। ਕੰਮਾਂ ਦੇ ਮਾਮਲੇ 'ਚ ਵੀ ਐਂ ਹੈਗਾ। ਅੱਜ ਮੈਂ ਨੋਟ ਕੀਤਾ ਵੀ ਕਾਫੀ ਮਾਵਾਂ ਭੈਣਾਂ ਵੱਡਾ ਹਿੱਸਾ ਉੱਠ ਕੇ ਚਲੀਆਂ ਗਈਆਂ ਆਪਣੇ ਇਸ ਭਾਸ਼ਣ ਤੋਂ ਪਹਿਲਾਂ, ਕਿਉਂਕਿ ਉਹਨਾਂ ਨੂੰ ਉਹ ਠੀਕ ਹੈ ਗੱਲ ਸਮਝ ਆਉਂਦੀ ਆ ਵੀ ਬਹੁਤ ਖਲਾਰਾ ਪਿਆ ਹੋਇਆ ਰਾਤ ਦਾ, ਘਰਾਂ ਨੂੰ ਸਾਂਭਣਾ ਹੈ, ਰੌਲਾ ਕੋਈ ਨਹੀਂ, ਪਰ ਇਹਦੇ ਬਾਵਜੂਦ ਜੇ ਅਸੀਂ ਐਂ ਬਣਾ ਲਈਏ ਵੀ ਕੋਈ ਗੱਲ ਨਹੀਂ, ਉਹ ਖਲਾਰਾ ਤਾਂ ਆਪਾਂ ਹੀ ਸਾਂਭਣਾ ਨਾ, ਦਸ ਮਿੰਟ ਮਗਰੋਂ ਸਾਂਭ ਲਾਂਗੇ, ਵੀ ਆਹ ਬਹੁਤ ਜ਼ਰੂਰੀ ਹੈ, ਫੇਰ ਜਾਣੀ ਇਹ ਗੱਲਾਂ ਵੀ ਆਪਾਂ ਸਰ ਕਰ ਲਾਂਗੇ।